ਵਾਹਿਗੁਰੂ ਆਖੇ ਤੁਸੀਂ ਕਿਹੜਾ ਬੋਲਤਾ ਫਤਹਿ ਕੀ ਬੋਲੇ ਸੋ ਨਿਰਭੈ ☬☬☬☬ ਜੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ☬☬ ਜੈ ਪੀਰ ਜੈ ਭਗਤ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰਦਾਸ ਮਹਾਰਾਜ ਡਾਕਟਰ ਧੀਮਰਾਓ ਅੰਮਿਤ ਘਰ ਸਾਹਿਬ ਤੇ ਮਹਾਨ ਜੋ ਸੂਰ ਬਿਰਜੋਦ ਦੇ ਮਹਾਂਬਲੀ ਪਗੰਬਰ ਉਹਨਾਂ ਦੇ ਹੋਰ ਇਤਿਹਾਸ ਨੂੰ ਉਹਨਾਂ ਦੀ ਆਨ ਸ਼ਾਨ ਨੂੰ ਔਰ ਉਹਨਾਂ ਦੀ ਜੀਵਨ ਸ਼ੈਲੀ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਮਹਾਰਾਜ ਦੇ ਦੁਨੀਆ ਭਰ ਦੇ ਵਿੱਚ ਉਹਨਾਂ ਦੇ ਫਾਲੋਅਰ ਨੇ ਉਹਨਾਂ ਦੇ ਉਪਾਸ਼ਕ ਨੇ ਔਰ ਉਹਨਾਂ ਤੇ ਆਸਥਾ ਤੇ ਸ਼ਰਧਾ ਰੱਖਣ ਵਾਲੇ ਸਰਦਾਰ ਉਸੇਕ ਨੇ ਕੁੰਨ ਜਾਈ ਅੱਜ ਗੁਰੂ ਸਾਹਿਬਾਨ ਦੇ ਜੋ ਬਚਨ ਨੇ ਨੀਚਹਿ ਉਚ ਕਰੇ ਮੇਰਾ ਬੋਧਨ ਕਾਫੀ ਪਿਆ ਨਾ ਆਸਾਤੂ ਗੁਰਾਂ ਦੀ ਕਿਰਪਾ ਦੇ ਨਾਲ ਉਹਨਾਂ ਦੀ ਮਹਾਨ ਬਖਸ਼ਿਸ਼ ਕਿਰਪਾ ਸਦਕਾ ਹੈ ਤੇ ਅੱਜ ਇਹ ਪ੍ਰਚਾਰ ਪ੍ਰਸਾਰ ਦੁਨੀਆ ਦੇ ਕੋਨੇ-ਕੋਨੇ ਇਸ ਇਹ ਨਾਰਾਇਬਰ ਹਲਾ ਚੱਲ ਰਿਹਾ ਸਮੇਂ-ਸਮੇਤੇ ਆ ਕਮਰਾਨ ਜੋਰਾਬਾਨ ਉਹ ਵੀ ਹਮੇਸ਼ਾ ਵਾਸਤੇ ਆ ਉਹ ਆਪਣੀ ਤਾਕਤ ਚ ਲੈਂਦੇ ਨੇ ਉਗਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜਬ ਤੱਕ ਹੈ ਆਕਾਸ਼ 'ਚ ਸੂਰਜ ਗੰਗਾ ਜੀ 'ਚ ਪਾਣੀ ਅਮਰ ਰਹੇਗੇ ਸਤਗੁਰ ਰਗਦਾਸ ਕੀ ਅਮਰ ਕਹਾਣੀ ਤੋਂ ਗੁਰੂ ਸਾਹਿਬਾਨ ਦਾ ਜਿਹੜਾ ਮਿਸ਼ਨ ਆ ਔਰ ਉਹ ਤੂ ਉਤਾਰੇ ਦੀ ਤਰ੍ਹਾਂ ਚਮਕਦਾ ਰਹੇਗਾ ਚਮਕਦਾ ਆਇਆ ਚਮਕ ਰਿਹਾ ਜਾਂ ਚਮਕਦਾ ਰਹੇ ਇਹਨਾਂ ਵਿਚਾਰਾਂ ਨੂੰ ਅੱਗੇ ਜਨ ਜਨ ਤੱਕ ਪਹੁੰਚਾਉਣ ਲਈ ਮਾਨੇਵਰ ਸਾਹਿਬ ਕਾਂਸੀ ਰਾਮ ਜੀ ਇਹਨਾਂ ਰੈਵਰਾਂ ਦੇ ਪ੍ਰਤੀ ਆਪਣੀ ਸਾਰੀ ਜ਼ਿੰਦਗੀ ਨਿਸ਼ਾਵਰ ਕਰ ਪੀਐਸਪੀ ਰਾਸ਼ਟਰੀ ਪਾਰਟੀ ਉਹਨਾਂ ਦੇ ਨਨ ਨਕਸ਼ਤੇ ਕਦਮਾਂ ਤੇ ਚੱਲਦੇ ਹੋਏ ਪੰਜਾਬ ਸਟੇਟ ਪੰਜਾਬ ਸੂਬਾ ਜਿਨ੍ਹਾਂ ਦੀ ਹਾਈਪ ਮਾਨ ਬਲੋ ਸੇਵਾ ਬਖਸ਼ਿਸ਼ ਕੀਤੀ ਹੈ ਸਨਮਾਨਯੋਗ ਆਦਮੀ ਡਾਕਟਰ ਸਰਦਾਰ ਅਵਕਾਰੀ ਸਿੰਘ ਜੀ ਤਰੀ ਉਹਨੇ-ਉਹਨੇ ਉਹਨਾਂ ਨੇ ਤਰੇਤੇ ਦੇ ਮਸਲੇ ਨੂੰ ਬੜੇ ਸਚਜੇ ਢੰਗ ਦੇ ਨਾਲ ਹੈਂਡਲ ਕੀਤਾ ਈ ਰਿਕਵਰੀ ਕੀਤੀ ਰਿਕਵਰੀ ਕੀਤੀ ਹੈ ਹੇ ਸੰਗਤਾਂ ਦੇ ਵਿੱਚ ਇੱਕ ਪੂਜਾ ਇੱਕ ਪਤਸ਼ਾ ਇੱਕ ਚੇਤਨਤਾ ਤੇ ਸ਼ਰਧਾ ਭਾਵਨਾ ਪੈਦਾ ਹੋਵੇ ਅੱਜ ਇਸ ਉਪਲਖਸ਼ ਦੇ ਵਿੱਚ ਸਾਡੇ ਕੋਲ ਚੇਚੇ ਤੌਰ ਤੇ ਦਰਸ਼ਕ ਦਰਾਰ ਦੇਣ ਬਾਅਦ ਤੇ ਸਮੇਤ ਦਰਜਾ ਬਦਰਜਾ ਸੀਨੀਅਰ ਅਤੇ ਐਜੈਕਟਿਵ ਸਾਰੇ ਸੇਵਾਦਾਰ ਜੋ ਕਿ ਬੀਐਸਪੀ ਦੇ ਸਾਰੇ ਦੇ ਸਾਰੇ ਇਹ ਮੋਹਰੀਆਂ ਕਤਾਰਾਂ ਚ ਆਪਣੀਆਂ ਸੇਵਾ ਮੰਦੋਂ ਵੜੇ ਨੇ ਨਾਲ ਆਏ ਨੇ ਡਾਕਟਰ ਸਨਮਾਨਯੋਗ ਆਤਮਨੀ ਸਰਬਾਤਰੀ ਸਹਿਬ ਜੀ ਦਾ ਕੋਟੋਂ ਕੋਟ ਧੰਨਵਾਦ ਹੈ ਜਿਨ੍ਹਾਂ ਨੇ ਰਹਿਵੇ ਪਰ ਇਸ ਸਮੇਂ ਚ ਸਮਾਂ ਕੱਢ ਕੇ ਦੇ ਦੇ ਕੇ ਚਰਲ ਪਾਇਆ ਨੇ ਔਰ ਨਾਲ ਨਾਲ ਦੱਸਿਆ ਵੀ ਇਹ ਕਾਰਜ ਪਤੇ ਹੋ ਗਿਆ। ਤੋਂ ਬੇਨਤੀ ਕਰਦੇ ਆਂ ਵੀ ਇਸੇ ਤਰ੍ਹਾਂ ਆਪਣੇ ਮੁੱਢ ਦੇ ਨਾਲ ਦੇ ਦੇ ਨਾਲ ਮੂਲ ਦੇ ਨਾਲ ਬੀਐਸਪੀ ਦੇ ਨਾਲ ਜੁੜੇ ਰਹਿਣਾ ਔਰ ਇਨੂੰ ਬਲਕੋ ਪੂਰਨ ਦਿਨ ਦੁਗਣੀ ਰਾਜ ਤੋਂ ਤਰੱਕੀ ਚੀ ਜਾਣੀ ਚਾਹੀਦੀ ਹੈ ਤੁਹਾਡੀਆਂ ਸੇਵਾਵਾਂ ਤੁਹਾਡਾ ਅਸ਼ੀਰਵਾਦ ਸਾਰਿਆਂ ਦਾ ਚਾਹੀਦਾ ਤੁਸੀਂ ਦਿਨ ਦੁਗਣੀ ਰਾਜ ਤੋਂ ਤਰੱਕੀ ਕਰੋ ਮਹਾਰਾਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਇੱਕ ਇੱਕ ਕਦਮ ਜਿਹੜਾ ਚੱਲ ਕੇ ਆਏ ਆ ਉਹ ਸਭ ਤੁਹਾਡੀ ਕਿਰਪਾ ਨੇ ਚੜ੍ਹਦੀ ਕਲਾ ਰੱਖੀ ਤੇ ਦੋ ਸ਼ਬਦ ਤੁਸੀਂ ਵੀ ਬੋਲਦੇ ਹੋ ਬੋਦੋਨਾ ਸਤਕਾਰਯੋਗ ਸੰਤ ਮਹਾਰਾਜ ਕਿਸ਼ਨਾ ਜੀ ਔਰ ਸਾਰੀਆਂ ਸੰਗਤਾਂ ਮੌਜੂਦ ਸਮਾਜ ਪਾਰਟੀ ਦੀ ਮੇਰੇ ਨਾਲ ਆਈ ਸਾਰੀ ਲੀਡਰਸ਼ਿਪ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਜਿਕਾਰਾ ਛੱਡੋ ਬੋਲੇ ਸੋ ਨਿਰਭੈ ਅਸਲੋ ਜੀ ਜੈ ਮਹਾਰਾਜਪ੍ਰਦੇਸ਼ ਦੌਰੇ ਤੇ ਗਏ ਸੀ ਔਰ ਉਹਨਾਂ ਦੇ ਇੱਥੇ ਹੁੰਦਿਆ ਹੀ ਪਿੰਡ ਤਲੇਤਾ ਦੇ ਗੁਰੂ ਘਰ ਦੇ ਉੱਪਰ ਜੋ ਪੰਜਾਬ ਸਰਕਾਰ ਨੇ ਨਾਦਰ ਸ਼ਾਹੀ ਹਮਲਾ ਕੀਤਾ ਕਿ ਜੇਸੀ ਵੀ ਡਟਾਕੇ ਗੁਰੂ ਘਰ ਦੀਆਂ ਦਿਵਾਰਾਂ ਨੂੰ ਟੈਟੇਰੀ ਕਰ ਦਿੱਤੀ ਸੰਤ ਮਹਾਪੁਰਸ਼ਾਂ ਨੇ ਵੀ ਉੱਥੇ ਚਰਨ ਪਾਏ ਸੰਗਤ ਨੂੰ ਆਸ਼ੀਰਵਾਦ ਦਿੱਤਾ ਕਿ ਉਹ ਇਨਸਾਫ ਲਈ ਨਿਆਲੀ ਉੱਥੇ ਖੜੇ ਹਾਂ ਅਸੀਂ ਯਾਦਵ ਮੋਦੀ ਸਮਾਜ ਪਾਰਟੀ ਵੱਲੋਂ ਸੰਤਾਂ ਦਾ ਇਸ ਲਈ ਧੰਨਵਾਦ ਕਰਨ ਲਈ ਆਏ ਕਿ ਜਿਹੜਾ ਤੁਸੀਂ ਸੰਗਤ ਨੂੰ ਅਸ਼ੀਰਵਾਦ ਦੇ ਕੇ ਗਏ ਸੀ ਉਹ ਤੁਹਾਡੇ ਅਸ਼ੀਰਵਾਦ ਨਾਲ ਮੋਰਚਾ ਫਤਿਹ ਹੋਗੇ ਬੋਲੇ ਸੋ ਨਿਰਭੈ ਸਤਿ ਸ਼੍ਰੀ ਅਕਾਲ ਸਵਾਗਤ ਸਾਰਾ ਜੀ ਜੈ ਪੀ ਜੈ ਭਾਰਤ ਜਿਸ ਤਰ੍ਹਾਂ ਅਸੀਂ ਸੰਗਤ ਔਰ ਸੰਤਾਂ ਦੇ ਅਸ਼ੀਰਵਾਦ ਨਾਲ ਇਹ ਕਿਹਾ ਸੀ ਕਿ ਦਿਵਾਰਾਂ ਤੋੜਨ ਦਾ ਕਾਰਨ ਤਾਂ ਸਰਕਾਰ ਦੱਸ ਨਹੀਂ ਸਕੀ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਬੀਤ ਗਿਆ ਪਰ ਅਸੀਂ ਇਹ ਕਿਹਾ ਸੀ ਕਿ 1 ਇੰਚ ਵੀ ਜਗ੍ਹਾ ਛੱਡਣੀ ਨਹੀਂ ਉੱਥੇ ਦੁਬਾਰਾ ਬਣਨੀ ਹੈ ਮਹਾਰਾਜ ਜੀ ਤੁਹਾਡੇ ਅਸ਼ੀਰਵਾਦ ਨਾਲ ਸੰਗਤ ਦੇ ਅਸ਼ੀਰਵਾਦ ਨਾਲ ਬਸ ਭਾਦੇ ਯਤਨਾਂ ਨਾਲ ਉਸੇ ਜਗ੍ਹਾ ਤੇ ਦੁਬਾਰਾ ਬਣ ਰਹੀਆਂ ਹੋ ਬਹੁਤ ਬਹੁਤ ਤੋ ਬੋਲੇ ਸੋ ਨਿਰਭੈ ਸਤਿਗੁਰ ਦਾਸ ਹਰਿ ਅਸੀਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦੇ ਆਂ। ਔਰ ਸੰਗਤ ਦਾ ਧੰਨਵਾਦ ਕਰਦੇ ਆਂ। ਕਿਉਂਕਿ ਗੁਰੂ ਸਾਹਿਬ ਦੇ ਮੁੱਤੇ ਤੇ ਕਦੀ ਪਿੱਛੇ ਨਹੀਂ ਹਟਿਆ ਜਾ ਸਕਦਾ। ਉਹਨਾਂ ਨੇ ਸਾਨੂੰ ਜੀਵਨ ਦਿੱਤਾ। ਉਹਨਾਂ ਨੇ ਸਾਨੂੰ ਅੱਖ ਨਾਲ ਜੀਣ ਦਾ ਸਨੇਹ ਦਿੱਤਾ। ਉਹਨਾਂ ਨੇ ਸਾਨੂੰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ ਸੰਦੇਸ਼ ਦਿੱਤਾ। ਛੋਟਿਆਂ ਵੱਡਿਆਂ ਨੂੰ ਬਰਾਬਰ ਹੁੰਦਾ ਇੱਕ ਵਾਤਾਵਰਨ ਉਹਨਾਂ ਨੇ ਤਿਆਰ ਕਰਕੇ ਦਿੱਤਾ 바ਵਾ ਸਾਹਿਬ ਦੀ ਕਿਰਪਾ ਉਹਨੂੰ ਰੱਬਾ ਜੀ ਦੀ ਕਿਰਪਾ ਮੈਂ ਅਸੀਂ ਹੁਣ ਇਹ ਜ਼ਰੂਰ ਚਾਹੁੰਦੇ ਆ ਸੰਗਤ ਵੀ ਚਾਹੁੰਦੇ ਆ ਕਿ ਠੀਕ ਹੈ ਪੰਜਾਬ ਸਰਕਾਰ ਨੇ ਆਪਣੇ ਇਹ ਸਮਝ ਲਿਆ ਕਿ ਵੀ ਇਹ ਸਭ ਤੋਂ ਜਿਹੜਾ ਪਾਪ ਹੋਇਆ ਇਹਦੇ ਪ੍ਰਤੀ ਸੰਗਤ ਦੇ ਅੰਦਰ ਉਸ ਆਰੋ ਅਸੀਂ ਜਿਉਂਦੇ ਕਿ ਮੁੱਖ ਮੰਤਰੀ ਖੁੱਲੇ ਦਿਲ ਨਾਲ ਪੰਜਾਬ ਦੀ ਸੰਗਤ ਤੋਂ ਇਸ ਗਲਤੀ ਲਈ ਮਾਫੀ ਮੰਗਦਾ ਤਾਂ ਕਿ ਸੰਗਤ ਜਿਹੜੀ ਕਰੋੜਾਂ ਵਿਸ਼ਵ ਦੀਆਂ ਸੰਗਤਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਕਤਲ ਹੋਇਆ ਉਹਨਾਂ ਦੇ ਮਨਾਂ ਨੂੰ ਸ਼ਾਂਤੀ ਹੋਵੇ। ਔਰ ਦੂਸਰਾ ਜਿਹੜੇ ਦੋਸ਼ੀ ਅਧਿਕਾਰੀ ਉਹਨਾਂ ਤੇ ਕਾਰਵਾਈ ਹੋਵੇ ਤਾਂ ਕਿ ਆਉਣ ਵਾਲੇ ਸਮੇਂ ਕੋਈ ਅਧਿਕਾਰੀ ਸਾਡੇ ਗੁਰੂ ਘਰ ਵੱਲੋਂ ਦੇਖ ਨਾ ਸਕੇ। ਅਸੀਂ ਮਹਾਰਾਜ ਜੀ ਤੁਹਾਡਾ ਅਸ਼ੀਰਵਾਦ ਚਾਹੀਦਾ ਇਹ ਇਹ ਸ਼ਕਤੀ ਜਿਹੜੀ ਹੈ ਸਮਾਜ ਦੀ ਇਹ ਤੁਹਾਡੇ ਇੱਕ ਇਸ਼ਾਰੇ ਤੇ ਜਿੱਥੇ ਤੁਸੀਂ ਕਹੋ ਉੱਥੇ ਖੜੀ ਹੋ ਤੁਸੀਂ ਇੱਦਾਂ ਹੀ ਕੌਮ ਤੇ ਆਪਣਾ ਅਸ਼ੀਰਵਾਦ ਬਣਾਈ ਰੱਖੋ ਤੋਂ 9 ਅਕਤੂਬਰ ਨੂੰ ਅਸੀਂ ਸਭ ਕਾਂਛੀ ਰਾਮ ਜੀ ਉਹ ਵੀ ਇਸ ਦੇਸ਼ ਦੀ ਰਾਜਨੀਤੀ ਦੇ ਸੰਤ ਜਿੱਦਾਂ ਕਿ ਮਹਾਰਾਜ ਸਾਡੇ ਧਾਰਮਿਕ ਖੇਤਰ ਦੇ ਸੰਤ ਹੋ ਕੰਸ਼ੀਦਮ ਸਾਹਿਬ ਇਸ ਦੇਸ਼ ਦੇ ਰਾਜਨੀਤਿਕ ਸੰਗਤ ਕਿ ਜਿਹਨੇ ਆ ਸਮਾਜ ਦੀ ਖਾਤir ਇਹ ਕਹਿ ਦਿੱਤਾ ਕਿ ਮੈਂ ਸ਼ਾਦੀ ਹੋ ਨਹੀਂ ਕਰਾਂ ਮੈਂ ਕੁਝ ਕਰ ਬਣਾਉਣਾ ਹੀ ਨਹੀਂ ਮੇਰਾ ਕੋਈ ਪਰਿਵਾਰ ਹੀ ਨਹੀਂ ਆ ਕਰੋੜਾ ਲੋਕ ਜਿਨ੍ਹਾਂ ਨੂੰ ਕੀੜੇ ਮਕੌੜੇ ਸਮਝ ਕੇ ਬਵਸਤਾ ਪੈਰਾਂ ਥੱਲੇ ਮਸਲ ਕੇ ਅੱਗੇ ਨਿਕਲ ਜਾਂਦੀ ਹੈ ਮੈਂ ਇਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਨਾ ਔਰ ਇਹਨਾਂ ਨੂੰ ਹੁਕਮਰਾਨ ਬਣਾ ਇਸ ਮਕਸਦ ਲਈ ਉਹ ਆਪਣੀ ਜ਼ਿੰਦਗੀ ਲਗਾ ਦੇ ਮੈਂ ਬੇਨਤੀ ਕਰੂੰਗਾ ਸੰਗਤਾਂ ਨੂੰ ਕਿ ਸੰਤਾਂ ਮਹਾਰਾਜ ਮਹਾਂਪੁਰਸ਼ਾਂ ਨੂੰ ਵੀ ਕਿ 9 ਅਕਤੂਬਰ ਨੂੰ ਜੇ ਫਲਾਉਟ ਦੀ ਤਰਤੀ ਤੇ ਉਹਨਾਂ ਦਾ 프리 ਨਿਰਵਾਣ ਟੂਰਸ ਬਣਾਇਆ ਮਨਾਲ ਨੇ ਪ੍ਰੋਗਰਾਮ ਰੱਖਿਆ ਵੱਡੀ ਰੈਲੀ ਪੰਜਾਬ ਦੀ ਰੱਖੀ ਹੈ ਉਹ ਮਹਾਂਪੁਰਸ਼ ਤੁਸੀਂ ਆ ਕੇ ਸ਼ਿਰਪਾਦ ਦਿਓ ਔਰ ਸੰਗਤਾਂ ਨੂੰ ਵੀ ਤੁਸੀਂ ਆਪਣੇ ਵੱਲੋਂ ਉਹਨਾਂ ਨੂੰ ਸੰਕਟਾਂ ਨੂੰ ਵੀ ਸਾਡੀ ਅਪੀਲ ਸਾਡੇ ਵੱਲੋਂ ਕਰਦੇ ਹਾਂ ਕਿ ਭਈ ਜ਼ਰੂਰ ਸੰਕਟਾਂ ਵੱਧ ਚੜ ਕੇ ਪਹੁੰਚਣ ਇਸ ਦੇਸ਼ ਦੇ ਰਾਜਨੀਤੀ ਦੇ 21ਵੀਂ ਸਦੀ ਦੇ ਸੰਤ ਜਿਨੇ ਸਮਾਜ ਨੂੰ ਸਭ ਕੁਝ ਆਪਣਾ ਕੁਰਬਾਨ ਕਰ ਦਿੱਤਾ ਆਪਣਾ ਸਮਰਪਿਤ ਕਰ ਦਿੱਤਾ ਅਸੀਂ ਉਹਨਾਂ ਦੇ ਪ੍ਰੇਰਨਾਤਮਕ ਸੰਕਲਪ ਲਈਏ ਕਿ ਤੁਹਾਡੀ ਸੋਚ ਦਾ ਜਿਹੜਾ ਬੇਗਮ ਪਰੇ ਦਾ ਸੰਕਲਪ બસ ਪਾਹੀ ਬਿਕਲ ਪੰਜਾਬ ਦਾ ਸੰਕਲਪ ਪਸਪਾ ਹੀ ਬਿਕਲ ਤਖਤ ਬਦਲਦੇਓ ਤਾਜ ਬਦਲਦੇਓ ਰੈਲੀ ਅਸੀਂ ਰੱਖੀ ਹੈ ਮਹਾਰਾਜ ਜੀ ਤੁਹਾਡੇ ਅਸ਼ੀਰਵਾਦ ਨਾਲ ਇਹ ਵੀ ਇੱਕ ਇਤਿਹਾਸਕ ਸਫਲਤਾ ਹੋਵੇ ਤਾਂ ਕਿ 2027 ਚ ਗੁਰੂ ਦੇ ਸੁਪਨਿਆਂ ਦਾ ਬੇਗਮਪੁਰਾ ਔਰ ਡਾਕਟਰ ਅੰਬੇਡਕਰ ਦੇ ਸੁਪਨਿਆਂ ਦੀ ਸੱਤਾ ਸੱਚਨਿਰਾਮ ਜੀ ਦੀ ਸੋਚ ਦੇ ਸੰਤਾ ਆਵੇ ਜਿੱਥੇ ਫਿਰ ਕੁਈ ਅਨਿਆ ਅਤਿਆਚਾਰ ਨਾ ਕਰੇ ਤੁਹਾਡਾ ਪੋਟਨ ਕੋਟ ਤੁਨਹਾਂ ਬੋਲੇ ਸੋਨਰ ਪਰ ਸਤਿ ਸ਼੍ਰੀ ਅਕਾਲ ਕੀ ਜੈ